ਧੰਨ ਵਾਹਿਗੁਰੂ ਸਾਹਿਬ ਜੀ। ਹਿਰਦੈ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਨੀ। ਕਾਇਆ ਮਾਂਜਸ ਕੌਣ ਗੁਨਾ, ਜੋ ਘਟ ਭੀਤਰ ਹੈ ਮਲਨਾ। ਕਾਇਆ ਮਾਂਜਸ ਕੌਣ ਗੁਨਾ, ਜੋ ਘਟ ਭੀਤਰ ਹੈ ਮਲਨਾ। ਰਹਾਉ। ਲੌਕੀ ਅੜਸਠ ਤੀਰਥ ਨਾਈ, ਕੌਰਾ ਪਨ ਤੂ ਨ ਜਾਈ। ਕਹੇ ਕਬੀਰ ਵਿਚਾਰੀ, ਭਵ ਸਾਗਰ ਤਾਰ ਮੁਰਾਰੀ। ਕਹੇ ਕਬੀਰ ਵਿਚਾਰੀ, ਭਵ ਸਾਗਰ ਤਾਰ ਮੁਰਾਰੀ। ਸਤਸੰਗੀ ਜਨੋ, ਭਗਤ ਕਬੀਰ ਸਾਹਿਬ ਜੀ ਦੇ ਇਸ ਪਾਵਨ ਸ਼ਬਦ ਦੇ ਅੰਦਰ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸਾਡੇ ਮਨੁੱਖੀ ਜੀਵਾਂ ਨੂੰ ਸਮਝਾਉਣ ਦਾ ਉਪਰਾਲਾ ਕੀਤਾ ਗਿਆ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਜਿਹੜੀ ਮਨੁੱਖ ਦੇ ਅੰਦਰ ਮਨ ਨੂੰ ਮੈਲ ਲੱਗੀ ਹੈ, ਉਸ ਮੈਲ ਨੂੰ ਤੀਰਥ ਇਸ਼ਨਾਨ ਜਾਂ ਗਿਆਨ ਚਰਚਾ ਦੂਰ ਨਹੀਂ ਕਰ ਸਕਦੀ। ਇਸ ਦਾ ਇੱਕੋ ਹੀ ਇਲਾਜ ਹੈ, ਆਪਣੀ ਹਉਮੈ ਹੰਕਾਰ ਛੱਡ ਕੇ ਪਰਮਾਤਮਾ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਢਹਿ ਪੈਣਾ, ਜਿਹਦੇ ਬਾਬਤ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਵੀ ਜੈਤਸਰੀ ਕੀ ਵਾਰ ਦੇ ਅੰਦਰ ਕਿਹਾ ਹੈ, ਮੇਲ ਲੇਹੋ ਦਿਆਲ ਢਹਿ ਪੈ ਦੁਆਰਿਆ, ਰਖ ਲੇਵੋ ਦੀਨ ਦਿਆਲ ਭਰਮਤ ਬਹੁ ਹਾਰਿਆ। ਕਿ ਮਾਲਕਾ, ਮੈਂ ਗਰੀਬ ਨਿਮਾਣਾ ਬਣ ਕੇ ਤੇਰੇ ਚਰਨਾਂ ਦੇ ਵਿੱਚ ਆ ਪਹੁੰਚਿਆ ਹਾਂ, ਮੈਨੂੰ ਆਪਣੇ ਚਰਨਾਂ ਦੇ ਵਿੱਚ ਪਨਾਹ ਦੇ। ਮੈਂ ਬਹੁਤ ਦੁਆਰਿਆਂ ਤੇ ਘੁੰਮਿਆ, ਪਰ ਕਿਸੇ ਵੀ ਦੁਆਰੇ ਤੋਂ ਮੈਨੂੰ ਸੁੱਖ ਸ਼ਾਂਤੀ ਨਹੀਂ ਮਿਲੀ। ਸੋ ਕਬੀਰ ਸਾਹਿਬ ਜੀ ਕਹਿੰਦੇ ਨੇ, ਹਿਰਦੇ ਕਪਟ ਮੁਖ ਗਿਆਨੀ। ਕਹਿੰਦੇ ਹਿਰਦੇ ਦੇ ਵਿੱਚ ਕਪਟ ਭਰਿਆ ਪਿਆ ਏ, ਝੂਠ ਹੈ, ਦੂਜਿਆਂ ਦਾ ਬੁਰਾ ਕਰਨ ਦੀ ਆਦਤ ਹੈ, ਹੰਕਾਰ ਹੈ, ਬੇਈਮਾਨੀ ਹੈ। ਹੱਕ ਪਰਾਇਆ ਨਾਨਕਾ ਉਹ ਸੂਅਰ ਉਸ ਗਾਏ ਦੇ ਨਾਲ ਨੱਕਾ ਨੱਕ ਭਰਿਆ ਪਿਆ ਏ। ਹੱਕ ਵੀ ਮਾਰਦਾ ਏ ਤੇ ਬਾਹਰੋਂ ਧਰਮੀ ਹੋਣ ਦਾ ਦਿਖਾਵਾ ਵੀ ਕਰਦਾ ਏ। ਤੇ ਨਾਲ ਦੀ ਨਾਲ ਪਾਤਸ਼ਾਹ ਜੀ ਕਹਿੰਦੇ ਨੇ, ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵੇ ਮਾਨਸਾ ਤਿਨ ਕਿਉ ਨਿਰਮਲ ਚੀਤ। ਸਾਹਿਬ ਜੀ ਕਹਿੰਦੇ ਜੇ ਬਾਹਰੀ ਤੌਰ ਤੇ ਕੱਪੜਿਆਂ ਨੂੰ ਮੈਲ ਲੱਗ ਜਾਵੇ ਤਾਂ ਅਸੀਂ ਕਹਿੰਦੇ ਆ ਇਹ ਪਲੀਤ ਹੋ ਗਏ, ਇਹ ਪਾਉਣ ਯੋਗ ਨਹੀਂ ਰਹੇ।
ਤੇ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ, ਪਿਆਰਿਆ, ਜੇ ਤੇਰੇ ਮਨ ਦੇ ਅੰਦਰ ਮਨੁੱਖਾਂ ਦਾ ਰਤ ਪੀਣ ਦੀ ਆਦਤ ਹੈ, ਮਨੁੱਖਾਂ ਨੂੰ ਦੁਖੀ ਕਰਨ ਦਾ, ਉਹਨਾਂ ਤੋਂ ਹੱਕ ਖੋਹਣ ਦੀ ਆਦਤ ਹੈ, ਧੱਕਾ ਕਰਨ ਦੀ ਆਦਤ ਹੈ, ਕਹਿੰਦੇ ਫਿਰ ਤੇਰਾ ਮਨ ਕਿੱਦਾਂ ਪਵਿੱਤਰ ਹੋ ਗਿਆ? ਇਹ ਗੁਰੂ ਦੇ ਦਰ ਤੇ ਕਿਵੇਂ ਪ੍ਰਵਾਨ ਹੋਵੇਗਾ? ਤੇ ਕਬੀਰ ਸਾਹਿਬ ਜੀ ਕਹਿੰਦੇ ਨੇ ਕਿ ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਲੋਵਸ ਪਾਣੀ। ਕਹਿੰਦੇ ਉਹ ਝੂਠੇ ਮਨੁੱਖ, ਕਾਹਦੇ ਵਾਸਤੇ ਪਾਣੀ ਰਿੜਕਦਾ ਫਿਰਦਾ ਏ, ਕਾਹਦੇ ਵਾਸਤੇ ਦੂਰ ਦੁਰਾਡੇ ਭੱਜਾ ਫਿਰਦਾ ਏ ਕਿ ਮੈਂ ਬੜਾ ਧਰਮੀ ਬਣ ਗਿਆ, ਮੈਂ ਤੀਰਥਾਂ ਤੇ ਚਲਾ ਗਿਆ, ਮੈਂ ਫਲਾਣੇ ਥਾਂ ਤੇ ਦਰਸ਼ਨ ਮੇਲੇ ਕਰ ਆਇਆ। ਕਹਿੰਦੇ ਇਹ ਬਾਹਰੀ ਕਰਮ ਤਾਂ ਹੋ ਸਕਦਾ ਏ, ਦੁਨੀਆ 'ਚ ਭਰਮ ਪੈ ਸਕਦਾ ਏ ਕਿ ਤੂੰ ਧਰਮੀ ਹੈ, ਪਰ ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੇ ਨਾ ਕੋਏ, ਰਾਮ ਕਸੌਟੀ ਸੋ ਸਹਿ ਜੋ ਮਰ ਜੀਵਾ ਹੋਏ। ਜਦੋਂ ਪ੍ਰਮਾਤਮਾ ਦੀ ਕਸੌਟੀ ਲੱਗਣੀ ਹੈ ਨਾ ਤੇਰੇ ਤੇ, ਉਸ ਸਮੇਂ ਤੂੰ ਪਾਸ ਨਹੀਂ ਹੋ ਸਕੇਗਾ। ਉਸ ਸਮੇਂ ਤੇਰੀ ਅਸਲੀਅਤ ਸਾਹਮਣੇ ਆ ਜਾਣੀ ਹੈ, ਜਿਹਨੂੰ ਅਸੀਂ ਚਿੱਤਰਗੁਪਤ ਵੀ ਕਹਿੰਦੇ ਹਾਂ, ਧਰਮਰਾਜ ਵੀ ਕਹਿੰਦੇ ਹਾਂ। ਧਰਮਰਾਜ ਜਬ ਲੇਖਾ ਮੰਗੇ ਤਾਂ ਕਿਆ ਮੁਖ ਲੈ ਕੇ ਜਾਹੇਗਾ। ਕਿੱਥੇ ਹੈ ਧਰਮ ਰਾਜਾ? ਇੱਥੇ ਸੰਸਾਰ 'ਚ ਹੀ ਹੈ। ਜਦੋਂ ਝੂਠ ਵਾਲਾ ਥੋੜ੍ਹਾ ਚਿਰ ਆਪਣਾ ਪ੍ਰਭਾਵ ਪਾਉਂਦਾ ਹੈ, ਪਰ ਝੂਠ ਸੱਚ ਦੇ ਸਾਹਮਣੇ ਜਾਂਦਾ ਹੈ ਨਾ, ਉੱਥੇ ਫਿਰ ਕੋਈ ਨਹੀਂ ਉਹਦਾ ਸਾਥ ਦਿੰਦਾ, ਕਿਉਂਕਿ ਸੱਚ ਦੇ ਸਾਹਮਣੇ ਝੂਠ ਬਹੁਤਾ ਚਿਰ ਨਹੀਂ ਚੱਲਦਾ। ਇਸ ਕਰਕੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਕਾਇਆ ਮਾਂਜਸ ਕੌਣ ਗੁਣਾ। ਕਹਿੰਦੇ ਇਹ ਭਾਈ, ਸਰੀਰ ਨੂੰ ਮਾਂਜੀ ਜਾਨਾ, ਧੋਈ ਜਾਨਾ, ਵਾਰ-ਵਾਰ ਸਾਫ਼ ਕਰੀ ਜਾਨਾ, ਇਹਦਾ ਲਾਭ ਕੀ ਹੈ? ਚੌਕਟ ਭੀਤਰ ਹੈ ਮਲਣਾ। ਜਿੰਨੀ ਤੇਰੇ ਅੰਦਰ ਮੈਲ ਲੱਗੀ ਹੈ ਹੰਕਾਰ ਦੀ, ਹਉਮੈ ਦੀ, ਤ੍ਰਿਸ਼ਨਾ ਦੀ, ਵਿਕਾਰਾਂ ਦੀ, ਇਹ ਤਾਂ ਤੂੰ ਲਾਹੀ ਨਹੀਂ। ਬਾਹਰੀ ਤੌਰ ਤੇ ਤੂੰ ਤੀਰਥਾਂ ਤੇ ਜਾ ਜਾ ਕੇ ਇਸ਼ਨਾਨ ਕਰ ਕਰਕੇ ਪਤਾ ਨਹੀਂ ਕਿੰਨੇ ਕੁ ਕਰਮ ਕਾਂਡ ਧਰਮ ਦੇ ਨਾਂ ਤੇ ਕੀਤੇ ਜਾਂਦੇ ਨੇ, ਜਿਨ੍ਹਾਂ ਨੂੰ ਗੁਰੂ ਅਰਜਨ ਸਾਹਿਬ ਜੀ ਨੇ ਖੰਡਨ ਕੀਤਾ ਹੈ। ਕਰਮ ਧਰਮ ਪਖੰਡ ਜੋ ਦਿਸੇ, ਤਿਨ ਜਮ ਜਾਗਾਤੀ ਲੁੱਟੇ, ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੁੱਟੈ। ਪਾਤਸ਼ਾਹ ਜੀ ਕਹਿੰਦੇ ਧਰਮ ਦੇ ਨਾਂ ਤੇ ਕੀਤੇ ਜਾਂਦੇ ਕਰਮ ਕਾਂਡ ਮਨੁੱਖ ਦਾ ਜੀਵਨ ਸਵਾਰ ਨਹੀਂ ਸਕਦੇ, ਹਉਮੈ ਜ਼ਰੂਰ ਵਧਾ ਦਿੰਦੇ ਨੇ। ਇਸ ਕਰਕੇ ਭਾਈ ਉਸ ਅਕਾਲ ਪੁਰਖ ਵਾਹਿਗੁਰੂ ਦਾ ਕੀਰਤਨ ਕਰ, ਉਹਦੀ ਕੀਰਤੀ ਕਰ, ਉਹਦੇ ਗੁਣਾਂ ਨੂੰ ਹਿਰਦੇ 'ਚ ਲੈ ਕੇ ਆ। ਤੈਨੂੰ ਇੱਕ ਨਿਮਖ ਦੇ ਵਿੱਚ, ਇੱਕ ਅੱਖ ਝਮਕਣ ਜਿੰਨੇ ਸਮੇਂ ਦੇ ਵਿੱਚ ਵੀ ਉਹ ਤੈਨੂੰ ਛੁਡਾ ਦੇਵੇਗਾ ਇਹਨਾਂ ਵਿਕਾਰਾਂ ਵਿਸ਼ਿਆਂ ਤੋਂ। ਸੋ ਇਸ ਕਰਕੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਜੋ ਘਟ ਭੀਤਰ ਹੈ ਮਲਣਾ। ਕਹਿੰਦੇ ਹਿਰਦੇ 'ਚ ਮੈਲ ਭਰੀ ਹੈ ਤੇ ਬਾਹਰੋਂ ਤੂੰ ਇਸ਼ਨਾਨ ਕਰਦਾ ਫਿਰਦਾ ਏਂ। ਰਹਾਉ। ਲੌਕੀ ਅੜਸਠ ਤੀਰਥ ਨਹਾਈ। ਕਹਿੰਦੇ ਤੁੰਮਾ ਤੇ ਤੁੰਮੀ ਇਹ ਦੋ ਚੀਜ਼ਾਂ ਨੇ, ਇਹ ਹੈ ਕੁੜੱਤਣ ਵਾਲੇ, ਅੰਦਰੋਂ ਜ਼ਹਿਰ ਨਾਲ ਭਰੇ ਹੋਏ ਨੇ। ਕਬੀਰ ਸਾਹਿਬ ਜੀ ਕਹਿੰਦੇ, ਲੌਕੀ ਅੜਸਠ ਤੀਰਥ ਨਹਾਈ, ਕੌਰਾਪਨ ਤਉ ਨ ਜਾਈ। ਕਹਿੰਦੇ ਇਹਨੂੰ ਭਾਵੇਂ ਅਠਾਹਠ ਤੀਰਥਾਂ ਦੇ ਉੱਤੇ ਤੁੰਮੇ ਨੂੰ ਤੁੰਮੀ ਨੂੰ ਧੋਂਦਾ ਫਿਰ, ਪਰ ਇਹਦੇ ਅੰਦਰ ਦੀ ਕੁੜੱਤਣ ਨਹੀਂ ਜਾਂਦੀ। ਬਾਹਰੋਂ ਤਾਂ ਸਾਫ਼ ਹੋ ਸਕਦੀ ਹੈ, ਬਾਹਰੋਂ ਤਾਂ ਸੋਹਣੀ ਲੱਗੇਗੀ, ਪਰ ਅੰਦਰ ਦੀ ਕੁੜੱਤਣ ਦੂਰ ਨਹੀਂ ਹੁੰਦੀ। ਇਸ ਕਰਕੇ ਕਬੀਰ ਸਾਹਿਬ ਜੀ ਕਹਿੰਦੇ, ਭਾਈ ਬਦਲਣਾ ਤੇ ਅੰਦਰ ਨੂੰ ਹੈ, ਧੋਈ ਤੂੰ ਬਾਹਰ ਨੂੰ ਜਾਂਦਾ। ਆ ਸਮਾਜ ਦੀ ਹਾਲਤ ਵੀ ਇਦਾਂ ਦੀ ਹੈ, ਬਦਲਣਾ ਲੋਕਾਂ ਨੇ ਆਪਣੇ ਆਪ ਨੂੰ ਹੈ, ਪਰ ਬਦਲੀ ਧਾਰਮਿਕ ਗੁਰੂ ਘਰਾਂ ਦੇ ਵਿੱਚੋਂ ਗ੍ਰੰਥੀਆਂ ਨੂੰ ਜਾਂਦੇ ਨੇ। ਜਿਸ ਗ੍ਰੰਥੀ ਨੇ ਸੱਚ ਬੋਲ ਦਿੱਤਾ ਬਾਣੀ ਦਾ, ਕਹਿੰਦੇ ਇਹਨੂੰ ਬਦਲ ਦਿਓ। ਗੁਰਬਾਣੀ ਦਾ ਸੱਚ ਤੇ ਉਹੀ ਰਹਿਣਾ ਹੈ, ਜਿੰਨੇ ਮਰਜ਼ੀ ਗ੍ਰੰਥੀ ਬਦਲ ਲਓ। ਜਦੋਂ ਕੋਈ ਨਵਾਂ ਆ ਜਾਏਗਾ, ਉਹ ਗਿਆਨੀ ਗੁਣੀ ਹੋਵੇਗਾ, ਗੁਣੀ ਗਿਆਨੀ ਹੋਵੇਗਾ, ਉਹਨੇ ਵੀ ਉਹੀ ਗੱਲ ਕਰਨੀ ਹੈ। ਪਰ ਬਦਲਣਾ ਆਪਣੇ ਆਪ ਨੂੰ ਹੈ ਦੁਨੀਆ ਨੇ। ਬਦਲੀ ਗ੍ਰੰਥੀ ਜਾਂਦੀ ਹੈ, ਬਦਲੀ ਉਹਨਾਂ ਨੂੰ ਜਾਂਦੀ ਹੈ ਜਿਨ੍ਹਾਂ ਨੇ ਕੁਝ ਗੁਰਬਾਣੀ ਦਾ ਗਿਆਨ ਸਮਝਾਉਣਾ ਹੈ। ਜਿਵੇਂ ਐ ਕਹਿ ਲਈਏ ਕਿ ਰੋਗੀ ਮਨੁੱਖ ਹੈ ਤੇ ਡਾਕਟਰਾਂ ਨੂੰ ਭਜਾਈ ਜਾਂਦੇ ਨੇ, ਕਹਿੰਦੇ ਡਾਕਟਰ ਨਹੀਂ ਸਾਡੇ ਕੋਲੇ ਚਾਹੀਦਾ। ਕਿਉਂ? ਇਹ ਸਾਡੇ ਟੈਸਟ ਦੇਖ ਕੇ ਕਹਿੰਦਾ ਇਹਦੇ ਵਿੱਚ ਆਹ ਆਹ ਰੋਗ ਨੇ, ਇਸ ਕਰਕੇ ਮੈਂ ਨਹੀਂ ਚਾਹੁੰਦਾ ਕਿ ਮੈਨੂੰ ਕੋਈ ਇਹ ਕਵੇ ਤੈਨੂੰ ਆਹ ਰੋਗ ਲੱਗੇ ਨੇ, ਮੈਂ ਠੀਕ ਹਾਂ, ਭਾਵੇਂ ਰੋਗੀ ਵੀ ਹਾਂ ਪਰ ਠੀਕ ਹਾਂ, ਇਸ ਕਰਕੇ ਡਾਕਟਰ ਨੂੰ ਆਪਣੇ ਪਿੰਡੋਂ ਬਾਹਰ ਕੱਢ ਦਿਓ, ਗੁਰਦੁਆਰੇ ਚੋਂ ਚੰਗਾ ਗ੍ਰੰਥੀ ਬਾਹਰ ਕੱਢ ਦਿਓ, ਪਿੰਡ ਚੋਂ ਚੰਗਾ ਡਾਕਟਰ ਬਾਹਰ ਕੱਢ ਦਿਓ, ਪਿੰਡ ਚੋਂ ਚੰਗਾ ਇਮਾਨਦਾਰ ਸਰਪੰਚ ਪਾਸੇ ਕਰ ਦਿਓ, ਕਿਉਂਕਿ ਸਾਨੂੰ ਬੇਈਮਾਨ ਚਾਹੀਦੇ ਨੇ। ਥਾਣੇ 'ਚੋਂ ਚੰਗਾ ਇਮਾਨਦਾਰ ਥਾਣੇਦਾਰ ਪਾਸੇ ਕਰ ਦਿਓ, ਕਿਉਂ? ਇਹ ਕਰਪਟ ਲੋਕਾਂ ਦੀ ਗੱਲ ਨਹੀਂ ਸੁਣਦਾ, ਇਹ ਆਪਣੀ ਡਿਊਟੀ ਨੂੰ ਵਫਾਦਾਰੀ ਨਾਲ ਕਰਦਾ, ਇਸ ਕਰਕੇ ਇਹਨਾਂ ਦੀ ਸਾਨੂੰ ਲੋੜ ਨਹੀਂ। ਇਹ ਸਾਰਾ ਕੁਝ ਸੰਸਾਰ 'ਚ ਹੋ ਰਿਹਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ, ਲੌਕੀ ਅੜਸਠ ਤੀਰਥ ਨਹਾਈ, ਕੌਰਾਪਨ ਤੋ ਨਾ ਜਾਈ। ਭਾਵੇਂ ਜਿੰਨੇ ਮਰਜ਼ੀ ਥਾਵਾਂ ਤੇ ਭੱਜਾ ਫਿਰ, ਜਿੰਨਾ ਚਿਰ ਤੇਰੇ ਅੰਦਰ ਸੱਚ ਨਹੀਂ ਨਾ ਆਇਆ, ਜਿੰਨਾ ਚਿਰ ਤੂੰ ਸੱਚੀ ਮੁੱਚੀ ਗੁਰੂ ਨਾਨਕ ਦਾ ਨਹੀਂ ਬਣਿਆ, ਤਦ ਤੱਕ ਤੂੰ ਧਰਮੀ ਨਹੀਂ ਹੈ, ਭਰਮੀ ਜ਼ਰੂਰ ਹੋ ਸਕਦਾ ਹੈ। ਧਰਮ ਦੇ ਲਿਬਾਸ ਵਿੱਚ ਅੱਜ ਭਰਮੀ ਬਹੁਤ ਨੇ, ਥਾਂ ਥਾਂ ਤੇ ਭਰਮੀ ਫਿਰਦੇ ਨੇ, ਜਿਹੜੇ ਕਹਿੰਦੇ ਸਾਨੂੰ ਹੀ ਸਾਰਾ ਕੁਝ ਪਤਾ ਹੈ, ਦੂਜੇ ਨੂੰ ਨਹੀਂ। ਧਰਮ ਦਾ ਵਿਸ਼ਾ ਸੀ ਵਿਚਾਰ ਚਰਚਾ, ਸਿੱਧ ਗੋਸ਼ਟ ਵਿਚਾਰ ਚਰਚਾ, ਜਿਹੜਾ ਉਸ ਵਿਚਾਰ ਚਰਚਾ ਚੋਂ ਗਿਆਨ ਪ੍ਰਾਪਤ ਹੋਵੇ, ਇੱਕ ਦੂਜੇ ਨੂੰ ਨੀਵਾਂ ਦਿਖਾਉਣਾ ਨਹੀਂ ਸੀ। ਪਰ ਅੱਜ ਇੱਕ ਦੂਜੇ ਨੂੰ ਨੀਵਾਂ ਹੀ ਦਿਖਾਇਆ ਜਾ ਰਿਹਾ ਹੈ, ਤੇ ਚੰਗਿਆਂ ਨੂੰ ਨੱਪਿਆ ਜਾਂਦਾ ਤੇ ਝੂਠਿਆਂ ਨੂੰ ਉਭਾਰਿਆ ਜਾਂਦਾ ਹੈ। ਤੇ ਕਬੀਰ ਸਾਹਿਬ ਜੀ ਕਹਿੰਦੇ, ਕਹੇ ਕਬੀਰ ਵਿਚਾਰੀ ਭਵ ਸਾਗਰ ਤਾਰ ਮੁਰਾਰੀ। ਹੇ ਮਾਲਕਾ, ਮੈਂ ਤੇਰੇ ਦਰ ਤੇ ਆਇਆ ਹਾਂ, ਮੈਨੂੰ ਹੋਰ ਕੋਈ ਜਗ੍ਹਾ ਨਹੀਂ ਲੱਭੀ ਜਿੱਥੇ ਜਾ ਕੇ ਅੰਦਰਲੀ ਮੈਲ ਦੂਰ ਹੋ ਸਕੇ, ਇਸ ਕਰਕੇ ਮੈਂ ਤੇਰੇ ਦਰ ਤੇ ਪ੍ਰਵਾਨ ਹੋਣ ਵਾਸਤੇ ਆਇਆ। ਮੇਲ ਲੇਹੁ ਦਿਆਲ ਤੈ ਪੈ ਦਵਾਰਿਆ, ਰੱਖ ਲੇਵੋ ਦੀਨ ਦਿਆਲ ਭਰਮਤ ਬਹੁ ਹਾਰਿਆ। ਇਸ ਕਰਕੇ ਆਓ ਆਪਾਂ ਵੀ ਆਪਣੇ ਗੁਰੂ ਦੇ ਅੱਗੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਆਪਣੇ ਆਪ ਨੂੰ ਪ੍ਰਵਾਨ ਕਰਾਈਏ।
ਧਰਮਾਂ ਦੇ ਨਾਂ ਤੇ ਕੀਤੇ ਜਾਂਦੇ ਕਰਮ ਕਾਂਡਾਂ ਤੋਂ ਖਹਿੜਾ ਛੁਡਾ ਕੇ ਗੁਰੂ ਨਾਨਕ ਦੇ ਅਸਲੀ ਧਰਮ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ ਤੇ ਚੜ੍ਹਦੀ ਕਲਾ ਦੀ ਜ਼ਿੰਦਗੀ ਨੂੰ ਬਤੀਤ ਕਰਨਾ, ਇਹੀ ਸਾਡੇ ਬਾਬੇ ਨਾਨਕ ਦਾ ਧਰਮ ਹੈ। ਆਪਣਾ ਭਲਾ ਕਰੋ ਤੇ ਦੂਜਿਆਂ ਦਾ ਭਲਾ ਕਰੋ। ਪਹਿਲਾਂ ਆਪਣੇ ਤੋਂ ਸ਼ੁਰੂਆਤ ਕਰਨੀ ਹੈ, ਫਿਰ ਆਪੇ ਦੂਜਿਆਂ ਦਾ ਭਲਾ ਹੋ ਜਾਏਗਾ। ਅਸੀਂ ਦੂਜਿਆਂ ਦੇ ਭਲੇ ਕਰਨ ਵਾਸਤੇ ਤੁਰਦੇ ਹਾਂ ਤੇ ਉਹ ਲੋਕ ਸਾਡਾ ਨੁਕਸਾਨ ਕਰ ਦਿੰਦੇ ਨੇ। ਇਸ ਕਰਕੇ ਨਿਸ਼ਚਾ ਇਹ ਹੈ, ਸਭ ਤੋਂ ਪਹਿਲਾਂ ਆਪਣਾ ਤੇ ਆਪਣੇ ਤੋਂ ਬਾਅਦ ਦੂਜਿਆਂ ਦਾ ਹੋਵੇਗਾ। ਜਿਵੇਂ ਪ੍ਰਸ਼ਾਦ ਵੰਡਣ ਲੱਗੇ ਹਾਂ, ਪਹਿਲਾਂ ਪੰਜਾਂ ਪਿਆਰਿਆਂ ਦਾ ਗੱਫਾ, ਫਿਰ ਗ੍ਰੰਥੀ ਸਿੰਘ ਦਾ ਗੱਫਾ ਤੇ ਫਿਰ ਸੰਗਤਾਂ 'ਚ ਵਰਤਾਇਆ ਜਾਂਦਾ ਹੈ। ਇਹ ਸਿਧਾਂਤ ਹੈ, ਆਪਣੇ ਤੋਂ ਸ਼ੁਰੂ ਕਰੋ ਬਦਲਣਾ, ਆਪਣੇ ਆਪ ਤੋਂ ਸ਼ੁਰੂ ਕਰੋ ਭਲਾ ਕਰਨਾ। ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਗੁਰੂ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਦੇ ਵਿੱਚ ਜਿਉਂਦੇ ਵਸਦੇ ਰਹੋ। ਗੁਰਬਾਣੀ ਬਾਣੀ ਬਾਣੇ ਦੇ ਧਾਰਨੀ ਹੋ ਕੇ ਖੰਡੇ ਬਾਟੇ ਦੀ ਪੌਲ ਛਕੋ।